ਬਾਈ ਆ ਤੁਹਾਡੇ ਵਾਸਤੇ ਇੱਕ ਅਰਬ ਦੇਸ਼ ਤੋਂ ਦਾਤਣ ਮੰਗਾਈ ਆ, ਜਾੜਾਂ ਦੰਦਾਂ ਨੂੰ ਤੱਤਾ ਲੱਗਦਾ, ਠੰਡਾ ਲੱਗਦਾ, ਇਹ ਇੱਕ ਦਾਤਣ ਹੀ ਹੱਲ ਕਰ ਦੂਗੀ। ਤੇ ਕਿੰਨੇ ਰੁਪਏ ਦੀ ਇਹ ਬਈ?
ਪੰਜਾਹ ਰੁਪਏ ਦੀ ਜੀ।
ਕਾਦੀ ਦਾਤਣ ਹੈਗੀ?
ਇਹ ਜੀ ਮਿਸਵਾਕ ਦਾਤਣ ਆ ਜੀ, ਅਰਬ ਚੋਂ ਆਈ ਹੋਈ ਆ।
ਜੇ ਕਿਸੇ ਨੇ ਵੀ ਇਹ ਦਾਤਣ ਲੈਣੀ ਆ, ਦਲਜੀਤ ਢਾਬਾ ਜੋ ਸੰਗਰੂਰ ਤੋਂ ਜਦੋਂ ਆਪਾਂ ਪਟਿਆਲੇ ਨੂੰ ਜਾਂਦੇ ਆ, ਭਵਾਨੀਗੜ੍ਹ ਲੰਘ ਕੇ ਆ ਦਲਜੀਤ ਬੈਸ ਨੂੰ ਢਾਬਾ। ਢਾਬਾ ਤਾਂ ਬਹੁਤ ਵਧੀਆ ਹੈਗਾ, ਨਾਲ ਇੱਥੋਂ ਬਹੁਤ ਵਧੀਆ ਚੀਜ਼ਾਂ ਵੀ ਮਿਲਦੀਆਂ ਨੇ, ਸਾਰੇ ਤਰ੍ਹਾਂ ਦੇ ਇਤਰ, ਜਿਹੜੇ ਇਤਰ ਕਰਨ ਔਜਲੇ ਉਰੀ ਵਰਤਦੇ ਨੇ, ਗਿੱਪੀ ਗਰੇਵਾਲ ਉਰੀ ਵਰਤਦੇ ਨੇ। ਆਹ ਵੇਖੋ, ਆਹ ਇਤਰ ਗੁਲਾਬ ਸਿੱਧੂ ਸਪੈਸ਼ਲੀ ਲੈ ਕੇ ਜਾਂਦਾ ਇੱਥੋਂ ਆ ਕੇ। ਜੇ ਤੁਸੀਂ ਲੈਣੇ ਆ ਤਿੰਨ ਗ੍ਰਾਮ ਤਿੰਨ ਸੌ ਰੁਪਏ ਦਾ, ਡਿਲੀਵਰੀ ਕਰ ਦੋਗੇ ਆਨਲਾਈਨ? Delivery free. ਬਾਹਰਲੇ ਦੇਸ਼ਾਂ 'ਚ ਵੀ ਤੁਸੀਂ ਇਤਰ ਮੰਗਾ ਸਕਦੇ ਹੋ। ਆਹ ਆ ਗਿਆ ਕਾਰਾਂ 'ਚ ਟੰਗਣ ਵਾਲਾ, ਕਾਰ 'ਚ ਤੇਲ ਚੜ੍ਹਦਾ ਘਬਰਾਹਟ ਹੁੰਦੀ ਹੈ, ਜੀ ਕੱਚਾ ਹੁੰਦਾਗਾ, ਆਹ ਟੰਗ ਲਓ, ਮੁੜ ਕੇ ਤੇਲ ਨਹੀਂ ਚੜ੍ਹਨਾ ਹੈਗਾ। ਆਹ ਸਾਰੇ ਤਰ੍ਹਾਂ ਦੇ ਇਤਰ ਜੇ ਤੁਸੀਂ ਲੈਣੇ ਆ ਬਈ, ਇੱਕ ਵਾਰ ਦਲਜੀਤ ਢਾਬੇ ਤੇ ਆ ਜਾਓ। ਮੇਰੇ ਪਿੰਡ ਦਾ ਮੁੰਡਾ ਅਵਤਾਰ ਸਿੰਘ, ਆਪਣਾ ਨਾਂ ਲੈ ਦਿਓ, ਤੁਹਾਨੂੰ ਹੋਰ ਵੀ ਡਿਸਕਾਊਂਟ ਦੇਊਗਾ। ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਤੱਕ ਜ਼ਰੂਰ ਭੇਜ ਦਿਓ ਜਿਹੜੇ ਐਂ ਕਹਿੰਦੇ ਨੇ ਸਾਡੇ ਦੰਦਾਂ ਜਾੜਾਂ 'ਚ ਦਰਦ ਰਹਿੰਦਾ ਹੈਗਾ, ਉਹਨਾਂ ਦਾ ਦਰਦ ਦਾ ਦਾਤਣ ਹੱਲ ਕਰੂਗੀ। ਧੰਨਵਾਦ ਜੀ।